ਮੁੱਲਾਂਪੁਰ ਦੇ ਵਾਰਡ ਨੰਬਰ 6 ਵਿੱਚ ਬਣੇ ਨਜਾਇਜ਼ ਕਬਜ਼ੇ ਤੇ ਮਕਾਨ ਤੇ ਚੱਲਿਆ ਪੀਲਾ ਪੰਜਾ। ਪੀੜਤ ਪਰਿਵਾਰ ਨੇ ਕੌਂਸਲਰ ਬੀਰੇ ਦੇ ਖਿਲਾਫ ਮੁਕੱਦਮਾ ਦਰਜ ਕਰਨ ਦੀ ਕੀਤੀ ਮੰਗ। ਸਥਾਨਕ ਕਸਬੇ ਦੇ ਵਾਰਡ ਨੰਬਰ 6 ਵਿੱਚ ਉਸ ਸਮੇਂ ਹਾਹਾਕਾਰ ਮਚ ਗਈ, ਜਦੋਂ ਉਸੇ ਵਾਰਡ ਦੇ ਕੌਂਸਲਰ ਬਲਵੀਰ ਚੰਦ ਬੀਰਾ ਵੱਲੋਂ ਇੱਕ ਮਕਾਨ ਤੇ ਜੇਸੀਬੀ ਨਾਲ ਢਾਹ ਢੁਆਈ ਕੀਤੀ ਗਈ। ਉਸ ਮਕਾਨ ਦੇ ਮਾਲਕ ਕ੍ਰਿਸ਼ਨਾ ਪਤਨੀ ਧੰਨਾ ਰਾਮ ਨੇ ਦੱਸਿਆ ਕਿ ਉਹਨਾਂ ਨੇ ਇਹ ਮਕਾਨ ਅੱਜ ਤੋਂ ਕਾਫੀ ਸਮਾਂ ਪਹਿਲਾਂ ਖਰੀਦਿਆ ਸੀ ਅਤੇ ਇਸ ਮਕਾਨ ਦੀ ਉਹਨਾਂ ਦੇ ਪਾਸ ਰਜਿਸਟਰੀ ਵੀ ਹੈ। ਪੀੜਤ ਮਹਿਲਾ ਕ੍ਰਿਸ਼ਨਾ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਨੂੰ ਬਿਨਾਂ ਦੱਸੇ ਕੌਂਸਲਰ ਬਲਵੀਰ ਚੰਦ ਬੀਰਾ ਵੱਲੋਂ ਉਹਨਾਂ ਦੇ ਮਕਾਨ ਦੀ ਢਾਹ ਢੁਆਈ ਕੀਤੀ ਗਈ ਹੈ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਮਾਡਲ ਥਾਣਾ ਦਾਖਾ ਦੇ ਵਿੱਚ ਇਸ ਸੰਬੰਧੀ ਰਿਪੋਰਟ ਵੀ ਦਰਜ ਕਰਵਾਈ ਗਈ ਹੈ ਅਤੇ ਉਹ ਮੰਗ ਕਰਦੇ ਹਨ ਕਿ ਉਹਨਾਂ ਦੇ ਮਕਾਨ ਨੂੰ ਢਾਉਣ ਵਾਲੇ ਉਕਤ ਕੌਂਸਲਰ ਬਲਵੀਰ ਚੰਦ ਬੀਰਾ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ ਅਤੇ ਉਸ ਤੇ ਮੁਕੱਦਮਾ ਦਰਜ ਹੋਵੇ। ਦੂਜੇ ਪਾਸੇ ਜਦੋਂ ਮੁੱਲਾਂਪੁਰ ਦਾਖਾ ਦੇ ਵਾਰਡ ਨੰਬਰ 6 ਤੋਂ ਕੌਂਸਲਰ ਬਲਵੀਰ ਚੰਦ ਬੀਰਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਬਤੌਰ ਕੌਂਸਲਰ ਇਸ ਵਾਰਡ ਵਿੱਚ ਸੇਵਾ ਕਰਦੇ ਆ ਰਹੇ ਹਨ ਅਤੇ ਉਹਨਾਂ ਕਿਹਾ ਜੇਕਰ ਉਹਨਾਂ ਦੇ ਵਾਰਡ ਵਿੱਚ ਕੋਈ ਵੀ ਨਜਾਇਜ਼ ਕਬਜ਼ਾ ਕਰੇਗਾ ਤਾਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਕੌਂਸਲਰ ਬੀਰੇ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਤੋਂ ਕਰੀਬ ਡੇਢ ਮਹੀਨਾ ਪਹਿਲਾਂ ਇਸ ਪਰਿਵਾਰ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਇਹ ਨਜਾਇਜ਼ ਕਬਜ਼ਾ ਛੱਡ ਦਿਓ, ਜਿਹੜੀ ਨਜਾਇਜ਼ ਕਬਜ਼ੇ ਵਾਲੀ ਇਮਾਰਤ ਹੈ ਉਸ ਨੂੰ ਢਾਹ ਦਿਓ, ਪਰੰਤੂ ਜਾਣਕਾਰੀ ਦੇਣ ਦੇ ਬਾਵਜੂਦ ਵੀ ਉਸ ਪਰਿਵਾਰ ਨੇ ਆਪਣੇ ਇਸ ਨਜਾਇਜ਼ ਕਬਜ਼ੇ ਨੂੰ ਨਹੀਂ ਛੱਡਿਆ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਕੌਂਸਲਰ ਸਾਹਿਬ ਨਾਲ, ਪੀੜਤ ਪਰਿਵਾਰ ਨਾਲ, ਨਗਰ ਕੌਂਸਲ ਦੇ ਪ੍ਰਧਾਨ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਚਲੋ 1500 ਕਿਰਾਇਆ ਮੰਨ ਕੇ ਚੱਲੋ, 2000 ਉੱਤੇ, 1000 1500 ਬਿਜਲੀ ਦਾ ਬਿੱਲ ਵੀ ਆਉਂਦਾ, ਠੀਕ ਆ, ਕੁੱਲ ਮਿਲਾ ਕੇ 3000 ਚ ਪੈ ਜਾਂਦਾ ਸੀਗਾ। ਤੇ ਤੇਰਾ ਹੁਣ ਸਮਾਨ ਕਿੰਨਾ ਤੋੜ ਭੰਨ ਹੋ ਗਿਆ ਭਰਾ, ਕਿੰਨਾ
ਮਸ਼ੀਨਾਂ ਮਸ਼ੂਨਾਂ, ਡਰਿੱਲ ਤੇ ਸੈਟ ਹੀ ਸੀਗੀ, ਕੁਰਸੀਆਂ ਸੀਗੀਆਂ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਉਸ ਟੋਟਲ ਸਾਰਾ?
ਨੁਕਸਾਨ ਹੋ ਗਿਆ 40,000 ਦਾ।
40,000 ਦਾ ਤੇਰਾ ਨੁਕਸਾਨ ਹੋ ਗਿਆ ਜੀ, ਤੇ ਕੰਮ ਤੋਂ ਵੀ ਯਾਰ ਹੋ ਕੇ ਬੈਠ ਗਿਆ ਇਸ ਟਾਈਮ। ਠੀਕ ਆ। ਕੀ ਮੰਗ ਕਰਦੇ ਭਰਾ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ, ਜਿਹੜਾ ਨੁਕਸਾਨ ਹੋਇਆ ਸਾਡਾ ਜੀ।
ਠੀਕ ਹੈ ਭਰਾ।
ਰੋਜੀ ਰੋਟੀ ਤੋਂ ਘਰੇ ਬਹਿ ਗਏ ਜੀ।
ਠੀਕ ਹੈ ਜੀ।
ਇੱਥੇ ਕਮਾਉਂਦੇ ਸੀਗੇ।
ਕੀ ਨਾਂ ਤੁਹਾਡਾ ਜੀ?
ਕੀ ਨਾਂ ਆ?
ਕ੍ਰਿਸ਼ਨਾ।
ਤੁਹਾਡੇ ਕੋਲ ਰਜਿਸਟਰੀ ਹੈਗੀ ਹੈ ਜੀ?
ਹਾਂਜੀ, ਹੈਗੀ।
ਕਿੰਨੀ ਜਗ੍ਹਾ ਦੀ ਆ?
2.5 ਵਿਸਵੇ ਦੀ ਹੈ ਜੀ।
2.5 ਵਿਸਵੇ ਦੀ ਆ?
ਹਾਂਜੀ।
ਪਰ ਦੂਜੇ ਪਾਸੇ ਜਿਹੜਾ ਇੱਥੇ ਕੌਂਸਲਰ ਆ ਬਲਵੀਰ ਚੰਦ ਬੀਰਾ ਜੀ, ਉਹ ਇਹ ਗੱਲ ਕਹਿ ਰਹੇ ਨੇ ਵੀ ਇਹ 75 ਗਜ ਮਤਲਬ ਵੀ ਇਹਨਾਂ ਕੋਲ ਰਜਿਸਟਰੀ ਆ। ਹਾਂਜੀ।
ਇਹ ਘਰ ਢਾਣ ਦਾ ਇਹਦਾ ਮਤਲਬ ਹੀ ਨਹੀਂ ਹੈਗਾ ਸੀ। ਜੇ ਤੇਰੇ ਕੋਲ ਕੋਈ ਆਰਡਰ ਆਇਆ ਤੋੜਨ ਦਾ, ਸਿਰੇ ਤੋਂ ਲਾ ਕੇ ਐਂਡ ਤੱਕ ਸਾਰਾ ਤੋੜਨਾ ਸੀ।
ਹਾਂਜੀ। ਠੀਕ ਆ।
ਕੱਲਾ ਮੇਰਾ ਘਰ ਤੋੜਿਆ, ਕਿਹੜੀ ਗੱਲ ਪਿੱਛੇ ਤੋੜਿਆ? ਇਹਦਾ ਸਾਨੂੰ ਕੋਈ ਸਬੂਤ ਤਾਂ ਚਾਹੀਦਾ ਹੋਵੇ।
ਨਹੀਂ, ਉਹ ਅਸੀਂ
ਸਾਨੂੰ ਕੋਈ ਗੱਲ ਤੇ ਦੱਸਦਾ, ਕੋਈ ਫੋਨ ਕਰਦਾ, ਕੋਈ ਗੱਲ ਕੁਛ ਤਾਂ ਨਾ ਹੋਵੇ।
ਨਹੀਂ, ਉਹ ਕਹਿੰਦੇ ਆ ਵੀ ਮੈਂ ਦੱਸਿਆ ਤੁਹਾਡੇ।
ਕਹਿੰਦਾ ਉਹ ਕੋਈ ਨੋਟਿਸ ਲਗਾ ਕੇ ਜੀ।
ਸਾਨੂੰ ਕੁਛ ਨਹੀਂ ਪਤਾ।
ਇੱਕ ਮਿੰਟ।
ਬੱਚਾ ਮੇਰਾ ਬਿਮਾਰ
ਬਲਵੀਰ ਜੀ, ਤੁਸੀਂ ਜਿਹੜਾ ਦੱਸਿਆ ਸੀ ਕਿੰਨੇ ਦਿਨ ਪਹਿਲਾਂ, ਕਿਹਦੀ ਹਾਜ਼ਰੀ 'ਚ ਦੱਸਿਆ ਸੀ?
ਇੱਕ ਗੱਲ ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਇਹਨਾਂ ਦਾ ਤਾਂ ਪਤਾ ਨਹੀਂ, ਮੇਰਾ ਇੱਕ ਮੁੰਡਾ ਮੈਂ ਮਸ਼ਕਿਆਣੇ ਗੁਰਦੁਆਰੇ ਲੈ ਕੇ ਚੱਲਦਾ ਨਹੀਂ, ਇਹ ਆਪਦਾ ਮੁੰਡਾ ਲੈ ਕੇ ਚਲੇ ਜਾਵੇ। ਆ ਸਾਰਾ ਮਹੱਲਾ ਕਹਿੰਦਾ ਵੀ ਇਹਨਾਂ ਨੂੰ ਦੱਸਿਆ ਕਿ ਨਹੀਂ ਦੱਸਿਆ?
ਕਿਹਦੀ ਹਾਜ਼ਰੀ 'ਚ ਦੱਸਿਆ ਜੀ ਤੁਸੀਂ?
ਹਾਂ, ਦੱਸੋ ਬਈ, ਦੱਸਿਆ ਕਿ ਨਹੀਂ ਛੋਟੇ?
ਕੋਈ ਬੰਦਾ ਹਾਜ਼ਰ ਸੀਗਾ ਜਿਹਦੀ ਹਾਜ਼ਰੀ 'ਚ ਦੱਸਿਆ? ਝੂਠ ਨਾ ਬੋਲਿਓ।
ਦੱਸਿਓ ਬਈ।
ਬਿਲਕੁਲ ਲਾਈਵ
ਇੱਕ ਮਿੰਟ ਜੀਤ, ਦੱਸੋ, ਉਦੋਂ ਖੜੇ ਸੀ ਇੱਕ ਮਿੰਟ।
ਕੋਈ ਇੱਕ ਮਿੰਟ, ਦੋਨੇ ਨਾ ਬੋਲਿਓ। ਤੁਹਾਡੀ ਹਾਜ਼ਰੀ 'ਚ ਦੱਸਿਆ?
ਹਾਂ ਵੀ।
ਕੀ ਦੱਸਿਆ? ਕੋਈ ਨਾ ਬੋਲਿਓ।
ਕਿਹਦੇ ਘਰੇ ਬਹਿ ਕੇ ਦੱਸਿਆ, ਇਹ ਵੀ ਦੱਸ।
ਇਹਨਾਂ ਦੇ ਘਰੇ ਆਏ ਸੀ ਇਹ।
ਇਹ ਆਪ।
ਇਹਨਾਂ ਦੇ ਘਰੇ ਆਏ ਸੀ, ਇੱਕ ਇਹ ਸੀ, ਇੱਕ ਇਹਦਾ ਮੁੰਡਾ ਆਪ ਆਇਆ ਸੀ।
ਹਾਂ, ਕਿੰਨਾ ਚਿਰ ਪਹਿਲਾਂ ਆਏ ਸੀ?
ਘੱਟ ਤੋਂ 1.5-2 ਮਹੀਨੇ ਪਹਿਲਾਂ।
ਕੀ ਕਹਿ ਕੇ ਗਏ ਸੀ?
ਇਹਨਾਂ ਨੂੰ ਕਹਿ ਕੇ ਗਿਆ ਸੀ, ਇਹਨਾਂ ਨੂੰ ਕਿਹਾ ਸੀ ਵੀ ਹਾਂ ਵੀ ਨਜਾਇਜ਼ ਕਬਜ਼ਾ ਕੀਤਾ ਵੀ ਦੁਕਾਨਾਂ ਪਾਈਆਂ ਪਈਆਂ, ਤੁਹਾਨੂੰ ਟਾਈਮ ਹੈ 15 ਦਿਨ ਦਾ ਕਿ ਮਹੀਨੇ ਦਾ, ਤੁਸੀਂ ਆਪ ਕਰ ਲਓ। ਕਹਿੰਦੇ ਕੋਈ ਗੱਲ ਨਹੀਂ।
ਇਹਨਾਂ ਨੇ ਕੀ ਕਿਹਾ ਸੀ?
ਇਹਨਾਂ ਨੇ ਕਹਿੰਦੇ ਅਸੀਂ ਕਰ ਲਵਾਂਗੇ, ਕੋਈ ਗੱਲ ਨਹੀਂ।
ਹਾਂਜੀ ਭੈਣ।
ਕਰ ਲਾਂਗੇ ਇਹ ਨਹੀਂ ਕਿਹਾ ਸੀ ਵੀ ਜਦ ਤੁਹਾਡੇ ਕੋਈ ਆ ਗਿਆ ਜ਼ੋਰ ਤੇ ਸਾਰੇ ਘਰ ਤੋੜ ਦੇ, ਜਿੰਨੇ ਕਬਜ਼ੇ ਵਾਲੇ ਘਰ ਨੇ ਸਾਰੇ ਹੀ ਤੋੜ ਦੇ।
ਚਲੋ ਤੁਹਾਡਾ ਪੱਖ ਆ,
ਮੇਰੀ ਰਜਿਸਟਰੀ ਦੀ ਜਗ੍ਹਾ ਖਾਲੀ, ਕੱਲ ਮੇਰਾ ਕਿਉਂ ਤੋੜੇ? ਇਹ ਕਿਸੇ ਕਹਿਣ ਤੇ ਤੋੜਿਆ? ਮੇਰੇ ਨਾਲ ਤੇਰੀ ਕੀ ਦੁਸ਼ਮਣੀ ਹੈ? ਮੈਂ ਮਿਹਨਤ ਕਰਕੇ ਮੇਰੇ ਬੱਚੇ ਪਾਲੇ ਨੇ, ਮੇਰੀ ਬਦਦੁਆ ਲੱਗੇਗੀ।
ਕੋਈ ਗੱਲ ਨਹੀਂ, ਹੁਣ ਆਪਾਂ ਉਹਨਾਂ ਦੀ ਗੱਲ ਕਰ। ਹਾਂਜੀ, ਹੁਣ ਤੁਸੀਂ ਦੱਸੋ ਵੀ ਇਹ ਕੀ ਗੱਲ ਆ, ਰੌਲਾ ਇੱਕ ਮਿੰਟ।
ਜਿਹਨੇ ਮੇਰਾ ਘਰ ਤੋੜਿਆ, ਢਾਇਆ, ਮੇਰੇ ਬੱਚਿਆਂ ਦੀ ਮਿਹਨਤ, ਮੈਂ ਖਤਮ ਹੋਈ ਹਾਂ, ਮੇਰੇ ਦੇਖ ਹੱਥ ਪੈਰ ਟੁੱਟੇ ਨੇ।
ਇੱਕ ਮਿੰਟ।
ਮੇਰੀ ਬਦਦੁਆ ਲੱਗੇਗੀ
ਇਹਨਾਂ ਦੀ ਵੀ ਸੁਣਦੇ ਆ। ਕੀ ਕੌਂਸਲ ਦੇ ਪ੍ਰਧਾਨ ਹੋ ਹੈਪੀ ਜੀ? ਜੀ ਜੀ। ਬਿਲਕੁਲ ਤੱਕੜੀ ਤੋਲ ਕੇ ਗੱਲ ਦੱਸਣੀ ਆ ਵੀ ਕੀ ਜਿਹੜਾ ਇਹ ਜਿਹੜੀ ਗੱਲ ਹੋਈ ਆ, ਕੀ ਇਹਦਾ ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਮੇਰਾ ਤਾਂ ਜਿਹੜਾ ਇਹਦੇ ਬਾਰੇ ਕਹਿਣਾ ਵਾ, ਜੋ ਵੀ ਹੋਇਆ ਇਹ ਗਲਤ ਹੋਇਆ। ਹਾਂ। ਕਿਉਂਕਿ ਜਿਹੜੀ ਬਲਵੀਰ ਚੰਦ ਵੀ ਗੱਲ ਕਰ ਰਹੇ ਆ ਵੀ ਕੰਮ 'ਚ ਰੋਕ ਲੱਗਦੀ ਸੀ, ਉਹ ਅਦਰਵਾਇਜ਼ ਜੇ ਕੰਮ ਚੱਲਦਾ ਹੁੰਦਾ ਫੇਰ ਆਏਂ ਆਪਾਂ ਇੱਥੇ 10 ਜਾਣੇ ਇਕੱਠੇ ਹੋ ਕੇ ਜਾਂ ਨਗਰ ਕੌਂਸਲ ਦੇ ਜਾਂ ਹੋਰ ਕੌਂਸਲਰ ਸਾਹਿਬਾਨ ਵੀ ਸਾਰੇ ਇਕੱਠੇ ਹੋ ਕੇ ਕਹਿੰਦੇ ਵੀ ਆਪਣੇ ਇਲਾਕੇ ਦੇ ਵਿੱਚ ਕੰਮ ਚੱਲ ਰਿਹਾ ਬਈ ਭਾਈ ਦਿੱਕਤ ਪੈਂਦੀ ਆ, ਇਹਨੂੰ ਢਾਹ ਕੇ ਪਰੇ ਕਰ ਲਓ। ਔਰ ਜਿਹੜੇ ਪ੍ਰਕਾਰ ਨਾਲ ਧੱਕਾ ਹੁੰਦਾ ਵਾ, ਜੇ ਫੇਰ ਵੀ ਕੋਈ ਨਾ ਮੰਨੇ, ਫੇਰ ਮੰਨ ਲਾ ਵੀ ਸਾਰੇ ਮਹੱਲੇ ਵਾਸੀ ਇਕੱਠੇ ਹੋ ਗਏ, ਕੌਂਸਲਰ ਸਾਹਿਬਾਨ ਇਕੱਠੇ ਹੋ ਗਏ, ਜਿਹੜੇ ਸਾਡੇ ਹਲਕੇ ਦੇ ਇੰਚਾਰਜ ਨੇ ਕੰਗ ਸਾਹਿਬ ਉਹ ਹੋ ਗਏ, ਜਾਂ ਸਾਡੇ ਐਮਐਲਏ ਸਾਹਿਬਾਨ ਨੇ ਜਾਂ ਸੰਧੂ ਸਾਹਿਬ ਨੇ, ਸਾਰਿਆਂ ਨੂੰ ਇੱਥੇ ਬੁਲਾ ਕੇ ਅਸੀਂ ਜੋ ਸਾਡੇ ਇੰਚਾਰਜ ਨੇ ਉਹਨਾਂ ਨੂੰ ਬੁਲਾ ਕੇ ਡਿਸਕਸ਼ਨ ਕਰਦੇ ਆ ਇਸ ਬਾਰੇ, ਜੋ ਵੀ ਜਿਵੇਂ ਵੀ ਹੁੰਦਾ।
ਅਧਿਕਾਰੀ ਆ,
ਸ਼ਾਇਦ ਇਹਨਾਂ ਨੂੰ ਗਰੀਬ ਪਰਿਵਾਰ ਸੀ, ਮਾੜਾ ਮੋਟਾ ਕਿਸੇ ਨਾ ਕਿਸੇ ਤੋਂ ਹਿਲ ਜੁਲ ਕਰਾ ਕੇ ਜੀ ਮਾੜਾ ਮੋਟਾ ਕੋਈ ਵਿਚਾਰਿਆਂ ਨੂੰ ਖਰਚਾ ਦਵਾ ਦਿੰਦੇ ਉਹਨਾਂ, ਠੀਕ ਆ, ਪਰ ਜੋ ਹੋਇਆ ਇਹ
ਪਰ ਹੁਣ ਇਹ ਚਲੋ ਆਪਾਂ ਇਹਨਾਂ ਦੀ ਵੀ ਮੰਨਦੇ ਆ, ਜਿਨ੍ਹਾਂ ਨਾਲ ਹੋਇਆ ਬਹੁਤ ਬੁਰਾ ਹੋਇਆ।
ਮੇਰੀ ਹੁਣ ਸੁਣ ਲਓ, ਜੇ ਤਾਂ ਕੋਈ ਨੋਟਿਸ ਆਇਆ ਵਾ ਜਾਂ ਕੋਈ ਨਗਰ ਕੌਂਸਲ ਕੰਨੀਓਂ ਆਇਆ ਜਾਂ ਕੋਈ ਹੋਰ ਆਇਆ, ਠੀਕ ਆ, ਫਿਰ ਤਾਂ ਹੈ। ਇਹ ਤਾਂ ਕੋਈ ਮੈਨੂੰ ਵਧੀਆ ਗੱਲ ਨਹੀਂ ਲੱਗੀ ਜੀ, ਕੋਈ ਵੀ ਚਾਹੇ ਉਹ ਗੁੱਸਾ ਹੀ ਕਰਨ, ਠੀਕ ਆ ਜੀ, ਹੈ ਸਾਡੇ ਸਤਿਕਾਰਯੋਗ ਆ ਸਾਰੇ ਮੇਰੇ ਕੌਂਸਲਰ, ਜਿੰਨੇ ਵੀ ਕੌਂਸਲਰ ਸਾਹਿਬਾਨ ਆ ਮਾਰਕੀਟ ਸਾਡੇ ਨਗਰ ਕੌਂਸਲ ਦੇ ਸਤਾਇਆ, ਸਾਰੇ ਹੀ ਸਤਿਕਾਰਯੋਗ ਆ। ਵੀ ਮੈਂ ਢਾਹ ਤਾ, ਕੋਰਟ ਕੇਸ ਕਰ ਲਓ। ਐਂ ਤਾਂ ਯਾਰ 50 ਜਾਣਿਆਂ ਦੀਆਂ 50 ਜਾਣਿਆਂ ਨਾਲ ਖਿਝਾਂ ਚੱਲਦੀਆਂ, ਅਗਲਾ ਕਹਿ ਦਿਆ ਕਰੂਗਾ ਵੀ ਢਾਹ ਤਾ, ਲਓ ਜੀ ਹੁਣ ਕੋਰਟ ਕੇਸ ਕਰ ਲਓ। ਢਾਉਣ ਵਾਲੇ ਦਾ ਤਾਂ ਢਹਿ ਗਿਆ ਨਾ। ਇੱਕ ਇੱਥੇ ਮੁੰਡੇ ਦੀ ਹੇਅਰ ਡਰੈਸਰ ਦੀ ਦੁਕਾਨ ਸੀ, ਉਹ ਖੜਾ ਜੀ ਉੱਥੇ, ਉਹ ਰੋਈ ਜਾਂਦਾ ਮੇਰੇ।
ਪਰ ਮੈਂ ਇੱਕ ਗੱਲ ਵਿਚਾਲੇ ਹੋਰ ਕੱਟਦਾ ਵਾਂ, ਪਿਛਲੇ ਜਿਹੜੇ
ਸੌ ਗੱਲ ਮੈਂ
ਇਹ ਵੀ ਇੱਕ ਸਵਾਲ ਆ, ਜੇ ਇਹਨਾਂ ਨੇ ਪਾ ਲਿਆ, ਇਹਨਾਂ ਨੂੰ ਕਿਸੇ ਨੇ ਵੇਚਤਾ, ਇਹਨਾਂ ਨੇ ਪੈਸੇ ਲੈ ਕੇ ਲੈ ਲਿਆ, ਉਹਨੇ ਢਾਤਾ ਕੌਂਸਲਰ ਨੇ।
ਦੇਖੋ ਜੀ, ਦੋ
ਕਬਜ਼ੇ ਕਿਉਂ ਹੋਏ ਉਦੋਂ, ਕਿਉਂ ਨਹੀਂ ਰੋਕੇ ਗਏ?
ਜਿਹੜੀ 12 ਵਾਲੀ ਟਰਨ ਸੀ, ਇਹ ਉਦੋਂ ਹੀ ਪਿਆ ਵਾ, ਉਦੋਂ ਹੀ ਇਹ ਬਲਵੀਰ ਚੰਦ ਵੀਰਾ ਜੀ ਪ੍ਰਧਾਨ ਸ੍ਰੀ ਆਪਣੇ।
ਹਾਂ, 12 ਵਾਲੀ ਟਰਨ ਚ ਕੌਣ ਪ੍ਰਧਾਨ ਸੀ?
ਅਮਿਤ ਹਾਂ, ਅਮਿਤ ਅਮਿਤ ਨਹੀਂ।
ਅਮਿਤ ਸੀਗਾ। ਤੇ ਫਿਰ ਅਮਿਤ ਹੁਣਾਂ ਦੀ ਗਲਤੀ ਆ, ਕਿਉਂ ਇਹ ਕਬਜ਼ੇ ਹੋਣ ਦਿੱਤੇ?
ਕੌਂਸਲਰ ਇਹ ਸੀ।
ਕੌਣ ਮੌਜੂਦਾ ਠੀਕ।
ਹੋਣ ਹੀ ਨਾ ਦਿੰਦੇ। ਕੌਂਸਲਰ ਇਹ
ਪਰ ਲੈਣ ਲੈਣ ਆ ਗਏ, ਆ ਗਏ, ਆ ਗਏ।
ਇਹੀ ਸੀਗਾ, ਉਦੋਂ ਹੋਣ ਨਾ ਦਿੰਦੇ, ਰੋਕ ਦਿੰਦੇ। ਅਦਰਵਾਇਜ਼ ਹੁਣ ਵੀ ਮੈਂ ਕਹਿੰਦਾ ਕੋਈ ਨਹੀਂ, ਜੇ ਕੰਮ 'ਚ ਵਿਘਨ ਪੈਂਦਾ ਵਾ, ਇਹਦਾ ਵੀ ਹੈਗਾ ਵੀ ਕਿਸੇ ਨੂੰ ਆਪਾਂ ਬੁਲਾ ਕੇ ਸਮਝਾ ਕੇ ਕਿਸੇ ਪ੍ਰਕਾਰ ਨਾਲ ਹੱਲ ਹੋ ਜਾਂਦਾ ਹੁੰਦਾ, ਪਰ ਜੇ ਇੱਕਦਮ ਹੀ ਕਿਸੇ ਦੇ ਦਿਲ ਤੇ ਸੱਟ ਮਾਰਨੀ ਵੀ ਹੋ ਜਾਂਦੇ ਹੁੰਦੇ ਆ।
ਨਹੀਂ, ਉਹਦਾ ਪੈਪ ਪ੍ਰਧਾਨ ਜੀ, ਉਹਦਾ ਪੈਪ ਅੱਜ ਕੱਲ੍ਹ ਇਹੋ ਜਿਹੀਆਂ ਮਸ਼ੀਨਾਂ ਕਿ ਵੀ ਥੱਲੇ ਨਿਕਲ ਜਾਂਦਾ, ਮਕਾਨ ਉੱਪਰ ਖੜਾ
ਆਏ ਨਹੀਂ ਮੈਂ ਕਹਿੰਦਾ, ਮੈਂ ਜਿਹੜੀ ਸਰਕਾਰ ਦੀ ਜਗ੍ਹਾ ਨੱਪੀ ਹੋਈ ਆ ਉਹਦੇ ਬਾਰੇ ਮੈਂ ਆਏ ਨਹੀਂ ਕਹਿੰਦਾ ਵੀ ਠੀਕ ਆ।
ਆਹ ਕਬਜ਼ਕਾਰ ਵੀ ਗਲਤੀ ਆ, ਜਿਹਨੇ ਨਜਾਇਜ਼ ਕਬਜ਼ਾ ਕੀਤਾ ਗਲਤ ਉਹ ਵੀ ਆ।
ਇਹ ਕੁਛ ਹੋਇਆ ਇਹ ਵੀ ਗਲਤ ਆ।
ਚਲੋ ਮੈਂ ਤਾਂ ਦੋਨਾਂ
ਚੋਣ ਲੜੇ ਹੋ, ਕੀ ਕਹਿਣਾ ਜਿਹੜਾ ਅੱਜ ਨਜਾਇਜ਼ ਕਬਜ਼ੇ ਨੂੰ ਲੈ ਕੇ ਇੱਕ ਕੌਂਸਲ ਵੱਲੋਂ ਢੋਆ ਢੋਆਈ ਕੀਤੀ ਗਈ ਜੀ?
ਮਾੜੀ ਗੱਲ ਹੈ।
ਹਾਂਜੀ।
ਦੇਖੋ, ਕੌਂਸਲ ਸਾਹਿਬ ਬਣੇ ਆ ਵਧੀਆ, ਇਹ ਨਹੀਂ ਕਹਿੰਦੇ ਕੱਲਾ ਇਹ ਨਹੀਂ ਵੀ ਇੱਕ ਬੰਦੇ ਨੂੰ ਟਾਰਗੇਟ ਕਰ ਲਓ ਆਪਾਂ।
ਜੀ।
ਇਹ ਟਾਰਗੇਟ ਕਰਨਾ ਸੀ ਤਾਂ ਪਹਿਲਾਂ ਪ੍ਰਸ਼ਾਸਨ ਦੇ ਥਰੂ ਉਹਦੀ ਪ੍ਰਵਾਨਗੀ ਲੈਂਦੇ, ਪ੍ਰਵਾਨਗੀ ਲੈਣ ਤੋਂ ਬਾਅਦ
ਨਾਲ ਨਗਰ ਕੌਂਸਲ ਅਧਿਕਾਰੀ ਆਉਂਦੇ ਨਾਲ,
ਉੱਥੋਂ ਆਰਡਰ ਹੁੰਦੇ ਨਾਇਬ ਤਹਿਸੀਲਦਾਰ ਦੀ ਡਿਊਟੀ
ਮੈਜਿਸਟਰੇਟ ਦੀ ਡਿਊਟੀ ਲੱਗਦੀ ਹੈ, ਮੇਰਾ ਪਹਿਲਾਂ ਕਿਹੜੇ
ਡਿਊਟੀ ਮੈਜਿਸਟ੍ਰੇਟ ਨਗਰ ਕੌਂਸਲ ਦੇ ਮੁਲਾਜ਼ਮਾਂ ਨੂੰ ਲੈਂਦਾ, ਈਓ ਆਉਂਦਾ ਚਾਹੇ ਉਹਦਾ ਸੁਪਰਡੈਂਟ ਆਉਂਦਾ। ਨੰਬਰ 2 ਤੇ ਉਹ ਆਪਣੇ ਫੋਰਸ ਲੈ ਕੇ ਫੇਰ ਆ ਕੇ ਆਪਣੀ ਕਾਰਵਾਈ ਕਰਦੇ। ਇਹਦੇ ਕੋਲ ਕਿਸ ਨੇ ਕੀ ਅਧਿਕਾਰ ਦਿੱਤਾ ਵੀ ਕਿਸੇ ਦਾ ਆ ਕੇ ਮਕਾਨ ਢਾਹ ਦੇ?
ਓਕੇ।
ਹੈ ਕੋਈ ਇਹਦੇ ਕੋਲ ਅਧਿਕਾਰ?
ਨਹੀਂ ਜੀ, ਕਿਸੇ ਕੋਲ ਅਧਿਕਾਰ
ਬਣ ਗਿਆ, ਇਹਦਾ ਮਤਲਬ ਇਹ ਨਹੀਂ
ਰੱਬ ਤਾਂ ਨਹੀਂ ਬਣ ਗਿਆ ਐਮਸੀ ਯਾਰ, ਰੱਬ ਤਾਂ ਨਹੀਂ ਬਣ ਗਿਆ।
ਕਿਸੇ ਦੇ ਮਕਾਨ ਆ ਕੇ ਢਾਹ ਦੇ।
ਬਿਲਕੁਲ ਜੀ, ਬਿਲਕੁਲ। ਜੇ ਆਪਾਂ ਮੁੱਲਾਂਪੁਰ ਸ਼ਹਿਰ ਦੀ ਗੱਲ ਕਰੀਏ, 20,000 ਦੀ ਆਬਾਦੀ ਆ, 13 ਵਾਰਡ ਆ, ਤਾਂ ਤਕਰੀਬਨ ਚੌਥਾ ਹਿੱਸਾ, ਮੈਂ ਦਾਅਵੇ ਨਾਲ ਕਹਿਣਾ ਚੌਥਾ ਹਿੱਸਾ ਤਕੜੇ ਘਰਾਂ ਤੋਂ ਵੀ ਰੋਕਿਆ ਪਿਆ। ਕੀ ਇਹ ਕੌਂਸਲਰ ਜਾਂ ਇਹ ਨਗਰ ਕੌਂਸਲ ਦੇ ਅਧਿਕਾਰੀ ਜਾਂ ਨਗਰ ਕੌਂਸਲ ਦੇ ਪ੍ਰਧਾਨ ਸਮੇਤ ਕੀ ਉਹਨਾਂ ਢਾਉਣਗੇ?
ਨਹੀਂ ਢਾਹ ਸਕਦੇ ਕੋਈ।
ਨਹੀਂ ਢਵਾ ਫਿਰ।
ਜਿੰਨਾ ਤੀਕਰ ਪ੍ਰਸ਼ਾਸਕੀ ਡੀਸੀ ਵਜੇ ਕੋ ਆਰਡਰ ਨਹੀਂ ਹੁੰਦੇ, ਡੀਸੀ ਡਿਊਟੀ ਮੈਜਿਸਟ੍ਰੇਟ ਦੀ ਡਿਊਟੀ ਲਾਊਗਾ, ਐਸਐਚਓ ਵਿਦ ਫੋਰਸ ਭੇਜੂ, ਨਗਰ ਕੌਂਸਲ ਦੇ ਬੰਦੇ ਨਾਲ ਆਉਣਗੇ, ਫੇਰ ਕਾਰਵਾਈ ਕਰ ਸਕਦੇ।
ਓਕੇ।
ਇੱਕ ਬੰਦਾ ਐਮਸੀ ਹੋ ਕੇ ਆਪਣੇ ਕਿਸੇ ਦਾ ਮਕਾਨ ਢਾਹ ਦੇਵੇ, ਇਹ ਸ਼ਰੇਆਮ ਗੁੰਡਾਗਰਦੀ।
ਗੁੰਡਾਗਰਦੀ, ਬਿਲਕੁਲ ਬਿਲਕੁਲ, ਸਰੇਆਮ ਗੁੰਡਾਗਰਦੀ।
ਸ਼ਰੇਆਮ।
ਦੂਸਰੀ ਗੱਲ ਇਹ ਆ ਵੀ ਤੁਹਾਨੂੰ ਮਹੀਨਾ ਦਿੱਤਾ, ਨਾਲ ਇਹ ਆ ਵੀ ਜਿਹੜਾ ਕਟਰ ਦਾ ਮਿਸਤਰੀ ਹੋਊਗਾ, ਉਹਦੀ ਜਿੰਨੀ ਵੀ ਤੁਸੀਂ ਮਿਸਤਰੀ ਲੈ ਆਓ, ਜਿੰਨੀ ਵੀ ਲੇਬਰ ਹੋਊਗੀ ਉਹਦੀ ਮੈਂ ਆਪਦੀ ਜੇਬ ਚੋਂ ਦਊਂਗਾ, ਵੀ ਚਲੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਇਹ ਨਾ ਕਿ ਉਹ ਵੀ ਇਹ ਗੱਲ ਵੀਰਾ ਕਹਿੰਦਾ ਵਾ, ਇਸ ਗੱਲ ਦੇ ਬੰਦੇ ਗਵਾਹ ਵਾ ਜਿਨ੍ਹਾਂ ਦੇ ਸਾਹਮਣੇ ਇੱਥੇ ਗੱਲ ਹੋਈ ਸੀ ਇਹ।
ਠੀਕ ਆ।
ਇੱਕ ਤਾਂ ਹੁੰਦਾ ਨਾ ਅਗਲਾ ਕਹਿੰਦਾ ਨਹੀਂ, ਬੰਦਿਆਂ ਦੇ ਸਾਹਮਣੇ ਗੱਲ ਹੋਈ ਸੀ। ਉਸ ਤੋਂ ਬਾਅਦ ਜੀ 2 ਤੋਂ 2.5 ਮਹੀਨੇ ਹੋ ਗਏ, ਇਹ ਬੰਦਿਆਂ ਨੇ ਗੱਲ ਨਹੀਂ ਗੋਲੀ ਹੈਗੀ।
ਠੀਕ ਆ।
ਹਾਰ ਕੇ ਮੈਨੂੰ ਫਿਰ ਦਫ਼ਤਰ ਦਾ ਸਹਾਰਾ ਲੈਣਾ ਪਿਆ।
ਠੀਕ ਆ।
ਫਿਰ ਮੈਂ ਦਫ਼ਤਰ ਜਾ ਕੇ ਇੱਕ ਅਸੀਂ ਪ੍ਰੋਸੈਸ ਦੇ ਹਿਸਾਬ ਨਾਲ, ਸ਼ਾਇਦ ਪ੍ਰਧਾਨ ਜੀ ਦੇ ਵੀ ਨੌਲੇਜ 'ਚ ਹੋਊਗੀ, ਇੱਕ ਐਪਲੀਕੇਸ਼ਨ ਦਿੱਤੀ ਵੀ ਇੱਕ ਨਜਾਇਜ਼ ਕਬਜ਼ਾ ਵਾ ਜਿਹੜਾ ਉਹ ਮੇਰੇ ਕੰਮ ਦੇ ਵਿੱਚ ਵਿਘਨ ਪਾ ਰਿਹਾ। ਤਾਂ ਉਹਨਾਂ ਨੇ ਇਹਨਾਂ ਨੂੰ ਦਫ਼ਤਰ ਦੇ ਵਿੱਚ ਸੱਦ ਲਿਆ। ਜਦੋਂ ਅਸੀਂ ਇਹਨਾਂ ਦੇ ਡਾਕੂਮੈਂਟਸ ਦੇਖੇ ਤਾਂ ਜਿਹੜੀ ਇਹਨਾਂ ਕੋਲੇ ਰਜਿਸਟਰੀ ਸੀਗੀ ਉਹ 75 ਗਜ ਦੀ ਸੀ।
ਅੱਛਾ।
75 ਗਜ ਦੀ ਸੀ।
ਤੇ ਜਿਹੜੀ NOC ਸੀ, ਉਹ ਵੀ 75 ਗਜ ਦੀ ਸੀ। ਜਦੋਂ ਆਪਣੇ ਕੋਲੇ NOC 75 ਗਜ ਦੀ ਆ, ਤਾਂ ਆਪਾਂ ਕਬਜ਼ਾ ਵੀ 75 ਗਜ ਦਾ ਹੀ ਲੈਣਾ, ਠੀਕ ਆ ਕਿ ਨਹੀਂ? ਪਰ ਜਦੋਂ ਅਸੀਂ ਮੌਕੇ ਤੇ ਦੇਖਿਆ ਤਾਂ 75 ਗਜ ਦੀ ਬਜਾਏ ਮੈਂ ਇਹਨਾਂ ਦੀ 80 ਗਜ ਜਗ੍ਹਾ ਛੱਡਤੀ। ਕੱਲ ਮੈਂ ਆਪ ਨਾਪੀ, 80 ਗਜ ਜਗ੍ਹਾ ਛੱਡਤੀ ਪਿਛਲੀ ਬਾਹੀ ਤੋਂ ਲੈ ਕੇ ਉਹ ਜਿਹੜਾ ਪਿੱਲਰ ਪਾਇਆ ਹੋਇਆ ਉੱਥੇ ਤੱਕ, ਉਹਦੀ ਉਹ ਬਾਹੀ ਗਿਣ ਲਈ, ਉੱਧਰਲੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਜਿਹੜੀ ਉਹ ਕੰਧ ਆਉਂਦੀ ਆ, ਉਹ ਕੰਧ ਦੀ ਸੇਧ ਦੇ ਵਿੱਚ ਜਿਹੜੀ ਜਗ੍ਹਾ ਵਾ, ਉਹ ਕੰਧ ਤੋਂ ਉਰੇ ਉਰੇ ਨਜਾਇਜ਼ ਕਬਜ਼ਾ ਵਾ।
ਨਜਾਇਜ਼ ਕਬਜ਼ਾ ਜੀ। ਹੁਣ ਉਹਦੇ 'ਚ ਇਹ ਆ ਬਿੱਟੂ ਜੀ ਵੀ ਇਹ ਕੰਧ ਦਾ ਮਤਲਬ ਵੀ ਇਹ ਨਹੀਂ ਵੀ ਇਹ ਬਿਲਕੁਲ ਸਿੱਧੀ ਜਾਊਗੀ, ਇਹ ਇਸ ਤਰ੍ਹਾਂ ਵਾ, ਇਸ ਤਰ੍ਹਾਂ ਵੀ ਉੱਥੋਂ ਆਉਂਦੀ ਆਉਂਦੀ ਉਹ 25 ਬਾਹੀ ਆ ਇਹਨਾਂ ਦੀ, ਆਹ 30 ਆ, ਆਹ 35 ਆ, ਉਹ 40 ਆ।
ਉਹ ਉਰੇ ਨੂੰ ਆਉਂਦੀ ਹੈ।
ਉਰੇ ਨੂੰ ਆਉਂਦੀ ਆ ਇਹ ਜਿਹੜੀ ਗੱਲ ਆ। ਇਸ ਕਰਕੇ ਦੇਖੋ, ਨਾ ਮੈਂ ਅੱਜ ਤੱਕ ਕਿਸੇ ਨਾਲ ਨਜਾਇਜ਼ ਕੀਤੀ ਆ, ਨਾ ਮੈਂ ਕਰਨੀ ਆ। ਮੈਂ ਪਬਲਿਕ ਦੇ ਲੋਕਾਂ ਨੇ ਮੈਨੂੰ ਨੁਮਾਇੰਦਾ ਚੁਣਿਆ ਮੈਂ ਇੱਥੋਂ, ਮੇਰਾ ਫਰਜ਼ ਬਣਦਾ ਲੋਕਾਂ ਦੇ ਕੰਮ ਕਰਨਾ ਤੇ ਮੈਂ ਕੰਮ ਕਰਨੇ ਆ। ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਨਜਾਇਜ਼ ਕਬਜ਼ਾ ਮੇਰੇ ਕੰਮ ਦੇ ਵਿੱਚ ਅੜਿੱਕਾ ਪਊਗਾ ਤਾਂ ਮੈਂ ਪਹਿਲਾਂ ਵੀ ਢਾਏ ਆ, ਮੈਂ ਅੱਜ ਵੀ ਢਾਇਆ ਤੇ ਮੈਂ ਗਾਂਹ ਵੀ ਢਾਊਂਗਾ।
ਤੇ ਜੇ ਉਹ ਬੰਦੇ ਕਹਿ ਰਹੇ ਆ ਵੀ ਅਸੀਂ ਕਾਨੂੰਨ ਦਾ ਸਹਾਰਾ ਲੈ ਰਹੇ ਆ, ਅਸੀਂ ਦਰਖਾਸਤ ਦੇਣੀ ਆ, ਅਸੀਂ ਕੋਈ ਕਾਨੂੰਨੀ ਕਾਰਵਾਈ ਕਰਾਉਣੀ ਆ, ਵੀ ਉਹਦੇ ਹਿਸਾਬ ਨਾਲ ਆਪਣੇ ਕੋਲੇ ਐਵੀਡੈਂਸ ਹੈਗੇ ਆ ਵੀ ਆਪਣੇ ਕੋਲ ਹੈਗਾ ਐਵੀਡੈਂਸ?
ਉਹਦੇ 'ਚ ਇਹ ਆ ਬਿੱਟੂ ਜੀ, ਕਾਨੂੰਨ ਕੋਲੇ ਜਾਣ ਦਾ ਹਰੇਕ ਦਾ ਅਧਿਕਾਰ ਆ।
ਬਿਲਕੁਲ।
ਬਿਲਕੁਲ ਜਾ ਸਕਦੇ ਆ, ਚਾਹੇ ਉਹ ਕੋਰਟ 'ਚ ਜਾਣ, ਚਾਹੇ ਉਹ ਥਾਣੇ ਜਾਣ, ਹਰੇਕ ਬੰਦੇ ਕੋਲੇ ਅਧਿਕਾਰ ਆ। ਉਹ ਆਪ ਦਾ ਪੱਖ ਰੱਖਣ, ਅਸੀਂ ਆਪ ਦਾ ਪੱਖ ਰੱਖਾਂਗੇ। ਪਰ ਕਾਨੂੰਨ ਇਹ ਗੱਲ ਨਹੀਂ ਕਹਿੰਦਾ ਹੈਗਾ ਵੀ 1.5 ਬਿਸਵੇ ਦੀ ਰਜਿਸਟਰੀ ਕਰਕੇ ਤੇ 1.5 ਬਿਸਵਾ ਆਪਾਂ ਸਰਕਾਰ ਦਾ ਦੱਬ ਲਈਏ। ਇਹ ਮੈਂ ਕੋਰਟ ਦੇ ਵਿੱਚ ਜਵਾਬ ਦਊਂਗਾ।
ਯਾਨੀ ਤੁਸੀਂ ਲੋਕ ਹਿੱਤ ਕੰਮ ਕੀਤਾ, ਇਹ ਨਿੱਜ ਦਾ ਨਹੀਂ, ਨਿੱਜ ਪ੍ਰਸਤੀ ਨਹੀਂ ਹੈਗੀ।
ਪਰਸਨਲ ਨਾ ਮੇਰਾ ਕੋਈ ਘਰ ਵਾ, ਨਾ ਮੇਰਾ ਕੋਈ ਮਤਲਬ ਹੈ।
ਬਲਵੀਰ ਜੀ, ਬਲਵੀਰ ਸਿੰਘ ਜੀ, ਸਰਕਾਰ ਤਾਂ ਇਹ ਕਹਿੰਦੇ ਵੀ ਜਿਹੜਾ ਜਿੱਥੇ ਬੰਦਾ ਬੈਠਾ ਉਹ ਉੱਥੇ ਦਾ ਮਾਲਕ ਹੀ ਆ, ਹੱਕ ਆ ਉਹਦੇ ਕੋਲੇ।
ਠੀਕ ਆ ਜੀ।
ਨੰਬਰ 1 ਤੇ ਪਹਿਲਾ ਸਵਾਲ ਮੇਰਾ ਜਵਾਬ ਦੇ, ਫਿਰ ਦੂਜਾ ਕਰਦਾ ਜੀ।
ਠੀਕ ਆ ਜੀ। ਅੱਛਾ, ਉਹਦੇ ਵਿੱਚ ਇਹ ਆ ਜੀ, ਤੁਸੀਂ ਕਹਿੰਦੇ ਵੀ ਜਿੱਥੇ ਸਰਕਾਰ ਬੈਠੀ
ਸਰਕਾਰ ਕਹਿੰਦੇ, ਮੈਂ ਨਹੀਂ ਕਹਿੰਦਾ, ਵੀ ਜਿਹੜਾ ਜਿੱਥੇ ਬੈਠਾ।
ਠੀਕ ਆ ਕਿ ਨਹੀਂ? ਤੁਸੀਂ ਇੱਕ ਚੀਜ਼ ਦੇਖੋ ਜੀ, ਪੰਜਾਬ ਦੇ ਵਿੱਚ ਕਿੰਨੇ ਨਜਾਇਜ਼ ਕਬਜ਼ੇ ਢਹਿ ਰਹੇ ਨੇ।
ਨਹੀਂ, ਜੇ ਆਪਾਂ ਨਹੀਂ, ਉਹਦੇ ਵਾਸਤੇ ਨੋਟੀਫਿਕੇਸ਼ਨ ਪਹਿਲਾਂ ਜਾਰੀ ਹੁੰਦਾ, ਉਹਦੇ ਸਰਕਾਰ ਦੇ ਧਿਆਨ 'ਚ ਹੁੰਦਾ, ਉੱਥੇ ਮੌਜੂਦਾ ਮੈਜਿਸਟ੍ਰੇਟ ਦੀ ਡਿਊਟੀ ਲੱਗਦੀ ਹੈ, SDM, ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਉਂਦਾ।
ਇਸ ਦਾ ਮੇਰੀ ਗੱਲ ਸੁਣੋ ਜੀ।
ਤੁਹਾਡੇ ਕੋਲ ਕੀ ਅਧਿਕਾਰ ਹੈ ਇਕੱਲੇ ਕੌਂਸਲਰ ਕੋਲੇ? ਤੁਹਾਡੇ ਨਾਲ ਕੋਈ ਕੌਂਸਲਰ ਅਧਿਕਾਰੀ ਹੋਰ ਨਾਲ ਸੀਗੇ ਤੁਹਾਡੇ?
ਬਿਲਕੁਲ, ਮੈਂ ਤੁਹਾਨੂੰ ਦੱਸਦਾ।
ਨਹੀਂ, ਤੁਹਾਡੇ ਨਾਲ ਹੋਰ ਸੀ ਕੋਈ ਕਿ ਇਕੱਲੇ ਸੀ?
ਮੇਰੇ ਕੋਲੇ ਇਹ ਅਧਿਕਾਰ ਆ।
ਕੀ ਜਿਹੜੀ JCB ਆ, ਉਹ ਨਗਰ ਕੌਂਸਲ ਦੇ ਅਥਾਰਟੀ ਰਾਹੀਂ ਆਈ ਆ?
ਜਿਹੜਾ ਮੇਰੇ ਕੋਲੇ ਇਹ ਅਧਿਕਾਰ ਆ ਵੀ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ।
ਨਹੀਂ, ਲੋਕਾਂ ਦੇ ਸਾਰੇ ਚੁਣੇ ਹੋਏ ਆ। ਆਏਂ ਤਾਂ ਨਹੀਂ, ਆਏਂ ਤਾਂ ਭਗਵੰਤ ਮਾਨ ਵੀ ਚੁਣਿਆ, ਲੋਕਾਂ ਦਾ ਨੁਮਾਇੰਦਾ ਆਇਆ। ਹੁਣ ਕੱਲ ਨੂੰ ਥੋੜਾ ਲੋਕਾਂ ਦੇ ਜ਼ਮੀਨਾਂ ਐਕਵਾਇਰ ਕਰ ਲੂ। ਗੱਲ ਇਹ ਆ ਵੀ ਜਿਹੜਾ ਤੁਸੀਂ ਐਸਟੀਮੇਟ ਦੱਸ ਰਹੇ ਹੋ, ਕੀ ਉਹਦਾ ਐਸਟੀਮੇਟ ਪਾਸ ਹੋ ਚੁੱਕਿਆ ਸੀਵਰੇਜ ਦਾ ਤੇ ਉਹ ਵਾਟਰ ਸਪਲਾਈ ਦਾ?
ਇਹ ਕਹਿੰਦੇ ਅਸੀਂ ਜ਼ਬਾਨੀ ਕਲਾਮੀ ਕਿਹਾ ਵਾ।
ਨਹੀਂ, ਜ਼ਬਾਨੀ ਕਲਾਮੀ ਗੱਲ ਹੋਰ ਹੈ, ਲਿਖਤ ਰੂਪ 'ਚ। ਜਿੰਨਾ ਚਿਰ ਲਿਖਤ ਰੂਪ 'ਚ ਨਹੀਂ ਹੁੰਦਾ, ਓਨਾ ਚਿਰ ਆਪਾਂ ਕਿਸੇ ਨੂੰ ਕੋਈ ਢਾਉਣ ਦਾ ਕੋਈ ਅਧਿਕਾਰ ਨਹੀਂ।
ਬੇ ਨਜਾਇਜ਼ ਕਬਜ਼ਾ ਸਰਕਾਰ ਦੱਬ ਕੇ ਬਹਿ ਜਾਣ ਉਹ ਜੀ।
ਹਾਂ, ਬਿਲਕੁਲ, ਬਿਲਕੁਲ। ਨਹੀਂ, ਇਹ ਤਾਂ ਸਰਕਾਰ ਦੇਖਦੀ ਹੈ ਨਾ।
ਨਹੀਂ, ਅਸੀਂ ਤਾਂ ਸਰਕਾਰ, ਨਹੀਂ, ਨਹੀਂ, ਇੱਕ ਮਿੰਟ ਜੀ, ਇੱਕ ਮਿੰਟ ਮਲਕੀਤ ਜੀ। ਸਰਕਾਰ ਕੀ ਹੁੰਦੀ ਆ? ਸਰਕਾਰ ਕੌਣ ਆ? ਅੱਜ ਭਗਵੰਤ ਮਾਨ ਆ ਨਾ?
ਨਹੀਂ, ਨਹੀਂ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਹਾਂ, ਚਲੋ, ਹਾਂ।
ਸਰਕਾਰ ਕਿਹਨੂੰ ਕਹਿੰਦੇ ਆ ਤੁਸੀਂ? ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਸਰਕਾਰ ਕਿਹਨੂੰ ਕਹਿੰਦੇ ਆ?
ਸਰਕਾਰ ਜਿਹੜੇ ਚੁਣੇ ਨੁਮਾਇੰਦੇ ਆ ਜਾਂ ਜਿਹੜੇ ਨਹੀਂ, ਨਹੀਂ, ਜਾਂ ਜਿਹੜੇ ਜਾਂ ਜਿਹੜੇ ਨਗਰ ਕੌਂਸਲ ਅਧਿਕਾਰੀ ਆ।
ਇੱਕ ਮਿੰਟ। ਸੁਣੋ, ਬਿਲਕੁਲ ਹੁਣ ਤੁਸੀਂ ਆਪਦੀ ਗੱਲ ਤੇ ਆ ਗਏ ਵੀ ਤੁਸੀਂ ਸਰਕਾਰ ਕਹਿੰਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਠੀਕ ਆ ਕਿ ਨਹੀਂ?
ਬਿਲਕੁਲ, ਹਾਂ।
ਭਗਵੰਤ ਮਾਨ ਪੰਜਾਬ ਦਾ 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਵਾ, ਠੀਕ ਆ ਕਿ ਨਹੀਂ?
ਵੇਖੋ, ਮੇਰਾ ਸਵਾਲ ਇਹ ਆ, ਸਰਕਾਰ ਉਹਨੇ ਨੋਟੀਫਿਕੇਸ਼ਨ ਜਾਰੀ ਕਰਦੀ ਆ ਵੀ ਆਹ ਮਕਾਨਾਂ ਦੀ ਅਸੀਂ ਢਾਹ ਢਵਾਈ ਹੋਊਗੀ।
ਮੈਂ ਤੁਹਾਨੂੰ ਜਵਾਬ ਦਿੰਨਾ ਜੀ, ਉਹ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ, ਤੁਸੀਂ ਕਹਿੰਦੇ ਸਰਕਾਰ ਆ ਨਾ, ਜੇ ਉਹ ਪੰਜਾਬ ਦਾ ਮੁੱਖ ਮੰਤਰੀ ਨਾ, ਉਹ 3 ਕਰੋੜ ਦੁਨੀਆ ਤੇ ਰਾਜ ਕਰਦਾ, ਤਾਂ ਵੀਰਾ 1250 ਲੋਕਾਂ ਤੇ ਰਾਜ ਕਰਦਾ ਵਾ। ਜਿਹੜੀ ਚੀਜ਼ ਕਰੂ ਮੈਨੂੰ
ਚਾਹੇ ਤੁਸੀਂ 12 ਕਰੋੜ, ਮੇਰਾ ਕਹਿੰਦਾ ਤੁਸੀਂ 12 ਕਰੋੜ ਤੇ ਕਰੋ, ਚਾਹੇ ਤੁਸੀਂ 12 ਕਰੋੜ ਤੇ ਕਰੋ, ਹੁਣ ਸਰਕਾਰ ਨੇ ਜ਼ਮੀਨਾਂ ਐਕਵਾਇਰ ਕਰਨੀਆਂ, ਬਕਾਇਦਾ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੇ ਆ, ਬਕਾਇਦਾ ਉਹਨੇ ਡੀਸੀ ਨੂੰ ਪਾਵਰਾਂ ਦਿੱਤੀਆਂ, ਬਕਾਇਦਾ ਉਹਨਾਂ ਨੇ ਆਪਣੇ ਇਸ਼ਤਿਹਾਰਬਾਜ਼ੀ ਜਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕੀਤਾ। ਕੀ ਤੁਸੀਂ ਇਹੋ ਜਿਹਾ ਕੋਈ ਕੀਤਾ?
ਮੈਂ ਤੁਹਾਨੂੰ ਦੱਸਦਾ ਜੀ, ਉਹ ਜਿਹੜੀਆਂ ਜ਼ਮੀਨਾਂ
ਇਹ ਜਿਹੜਾ ਤੁਸੀਂ ਐਸਟੀਮੇਟ ਲਾ ਰਹੇ ਹੋ।
ਤੁਸੀਂ ਪਹਿਲਾਂ ਇੱਕ ਸਵਾਲ ਕਰੋ ਜੀ, ਨਾ ਨਾ, ਪੁਆਇੰਟ ਟੂ ਪੁਆਇੰਟ ਗੱਲ ਕਰੋ, ਮੈਂ ਹਰੇਕ ਗੱਲ ਦਾ ਜਵਾਬ ਦਊਂਗਾ।
ਜੀ, ਜੀ।
ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ 24,366 ਕਿੱਲੇ ਆਪਣੇ ਇੱਥੇ ਦਾਖੇ ਹਲਕੇ ਦੇ ਵਿੱਚ ਆਲੇ ਦੁਆਲੇ ਪਿੰਡਾਂ ਦੇ ਸਰਕਾਰ ਨੇ ਰਿਕੁਆਇਰ ਕਰਨੇ ਆ। ਉਹ ਲੋਕਾਂ ਦੀ ਆ, ਲੋਕ ਉਹਨਾਂ ਦੇ ਮਾਲਕ ਆ, ਸਰਕਾਰ ਦਾ ਫਰਜ਼ ਬਣਦਾ ਉਹਨਾਂ ਨੂੰ ਨੋਟੀਫਿਕੇਸ਼ਨ ਭੇਜਣਾ ਤੇ ਉਹਨਾਂ ਨੂੰ ਜਾਣੂ ਕਰਾਉਣਾ। ਇੱਕ ਮਿੰਟ ਜੀ, ਜਿਹੜੀ ਆਹ ਜਗ੍ਹਾ ਵਾ ਨਾ, ਇਹ ਲੋਕਾਂ ਦੀ ਨਹੀਂ ਹੈਗੀ, ਇਹ ਸਰਕਾਰ ਦੀ ਆ। ਜਿੱਥੇ ਸਰਕਾਰ ਦੀ ਜਗ੍ਹਾ ਹੁੰਦੀ ਆ ਨਾ, ਸਰਕਾਰ ਧੱਕੇ ਨਾਲ ਵੀ ਕਰ ਸਕਦੀ ਆ, ਸਰਕਾਰ ਲੋਕਾਂ ਤੋਂ ਪਿਆਰ ਨਾਲ ਵੀ ਛੁਡਾ ਸਕਦੀ ਆ, ਪਰ ਜਿਹੜੀ 24,366 ਕਿੱਲੇ ਆ ਨਾ, ਇਹ ਲੋਕਾਂ ਦੀ ਆ, ਉਹ ਜ਼ਿਮੀਂਦਾਰਾਂ ਦੀ ਆ। ਉਹ ਐ ਨਹੀਂ ਕਿਸੇ ਤੋਂ ਬਗੈਰ ਨੋਟੀਫਿਕੇਸ਼ਨ ਦਿੱਤੇ ਮੈਂ ਤੁਹਾਡਾ ਘਰ ਕਿਵੇਂ ਦੱਬ ਲੂੰਗਾ ਜੀ? ਹਾਂ, ਤੁਸੀਂ ਮੈਨੂੰ ਇਸ ਵਿਸ਼ੇ ਤੇ ਤਾਂ ਗੱਲ ਕਰ ਸਕਦੇ ਆ ਵੀ ਇਹਦੀ ਭਾਈ ਡੇਢ ਬਿਸਵਾ ਸੀਗਾ, ਵੀਰੇ ਤੂੰ ਅੱਧਾ ਬਿਸਵਾ ਨਜਾਇਜ਼ ਦੱਬੀ, ਇਹ ਤੋੜੀ ਜਾਨਾ ਵਾ। ਮੈਂ ਤਾਂ ਆਪਦੀ ਤੋੜੀ ਆ, ਮੈਂ ਕਿਉਂ ਨੋਟਿਸ ਦਊਂਗਾ? ਮੈਂ ਸਰਕਾਰ ਦਾ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ।
ਤੁਹਾਡੇ ਕੋਲ ਇਕੱਲੇ ਕੋਲ ਕਿਵੇਂ ਪਾਵਰ ਆ ਗਿਆ? ਇੱਕ ਮਿੰਟ ਰੁਕ ਜਾ।
ਪਰਿਵਾਰ ਦਾ ਪੱਖ ਲੈਣਾ, ਪਰਿਵਾਰ ਦਾ ਪੱਖ ਕਿੱਥੋਂ ਲੈ ਸਕਦੇ ਆ? ਪਰਿਵਾਰ ਦੇ
ਪਰਿਵਾਰ ਬਾਹਰ ਦੀ।
ਦੇਖੋ, ਪਰਿਵਾਰ ਵਾਲੀ ਜਿਹੜੀ ਗੱਲ ਆ ਜੀ, ਪਰਿਵਾਰ ਤਾਂ ਮੈਨੂੰ ਲੱਗਦਾ ਵੀ ਇਹ ਪਰਿਵਾਰ ਲੁਧਿਆਣੇ ਤੋਂ ਆ, ਲੁਧਿਆਣੇ ਤੋਂ ਆ ਪਰਿਵਾਰ। ਤੁਸੀਂ ਇੱਕ ਚੀਜ਼, ਇਹ ਆਪਣੇ ਬਿੱਟੂ ਜੀ, ਇੱਕ ਚੀਜ਼ ਦੇਖੋ, ਜਿੰਨੀ ਆਪਾਂ ਚੀਜ਼ ਕੋਈ ਲਈ ਆ, ਆਪਾਂ ਉਨੀ ਹੀ ਰੱਖਾਂਗੇ ਨਾ ਕਿ ਵੱਧ ਦੱਬ ਲਾਂਗੇ? ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਤੁਸੀਂ ਪਰਿਵਾਰ ਨੂੰ ਇਹ ਗੱਲ ਪੁੱਛ ਲਓ ਵੀ ਤੁਹਾਡੇ ਕੋਲੇ ਇਹ ਨਜਾਇਜ਼ ਕਬਜ਼ਾ ਹੈਗਾ ਜਾਂ ਨਹੀਂ ਹੈਗਾ, ਇਹ ਪੁੱਛ ਲਓ ਤੁਸੀਂ।
ਨਹੀਂ, ਮੇਰਾ ਕਹਿਣਾ, ਸਾਡਾ ਤਾਂ ਸਵਾਲ ਇੱਕੋ ਆ ਵੀ ਕੀ ਤੁਹਾਡੇ ਕੋਲੇ ਇਕੱਲੇ ਬੰਦੇ ਕੋਲੇ, ਇਕੱਲੇ ਪਰਸਨ ਕੋਲੇ ਅਧਿਕਾਰ ਹੈਗਾ ਕਿਸੇ ਦਾ ਮਕਾਨ ਤੋੜਨ ਦਾ?
ਮੇਰੇ ਕੋਲੇ, ਮੇਰੇ ਏਰੀਏ ਦੇ ਵਿੱਚ ਮੈਂ ਮੁੱਲਾਂਪੁਰ ਨਾ ਤਾਂ ਮੈਂ ਮੁੱਲਾਂਪੁਰ ਦਾ ਠੇਕਾ ਲੈਣਾ, ਨਾ ਪੰਜਾਬ ਦਾ।
ਨਹੀਂ, ਇਕੱਲੇ ਨਹੀਂ, ਨਹੀਂ, ਨਹੀਂ। ਚਾਹੇ ਤੂੰ ਇਕੱਲੇ ਦਾ, ਚਾਹੇ
ਮੈਂ 1250 ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਵਾਂ।
ਚਾਹੇ ਤੁਸੀਂ ਵਾਰਡ ਦੇ, ਚਾਹੇ ਤੁਸੀਂ, ਅੱਛਾ, ਇਕੱਲੇ ਇਕੱਲੇ ਅਧਿਕਾਰ ਸਮਝਦੇ ਹੋ ਤੁਸੀਂ?
ਪੂਰਾ ਅਧਿਕਾਰ
ਨਹੀਂ, ਤੁਸੀਂ ਇਕੱਲੇ ਅਧਿਕਾਰ ਸਮਝਦੇ ਹੋ?
ਇਹਨਾਂ ਕੋਲੇ ਬਕਾਇਦਾ ਨੋਟਿਸ, ਇੱਕ ਮਿੰਟ ਜੀ, ਇੱਥੇ ਨੋਟਿਸ ਲਾ ਕੇ ਗਈ ਆ ਨਗਰ ਕੌਂਸਲ।
ਫਿਰ ਉਹ ਨਗਰ ਕੌਂਸਲ ਦਾ ਅਧਿਕਾਰੀ ਕਿਉਂ ਨਹੀਂ ਹੈ ਤੁਹਾਡੇ ਨਾਲ?
ਕਿਹਦੇ ਨਾਲ ਜੀ?
ਨਹੀਂ, ਤੁਹਾਡੇ ਨਾਲ ਜਦੋਂ ਢੋਇਆ ਸੀ।
ਉਹ ਤਾਂ ਉਹਨਾਂ ਦਾ ਕੰਮ ਆ ਜੀ।
ਕਿਹਦਾ? ਨਾਲ ਬੁਲਾਉਣੇ ਚਾਹੀਦੇ ਤੁਹਾਡੇ ਜੀ, ਤੁਹਾਡੇ ਨਾਲ ਆਉਣੇ ਚਾਹੀਦੇ ਸੀ ਮੁਲਾਜ਼ਮ।
ਜਿਵੇਂ ਮੈਨੂੰ ਠੀਕ ਲੱਗਿਆ ਮੈਂ ਕਰ ਲਿਆ।
ਨਹੀਂ, ਇਕੱਲੇ ਕੋਲ ਕੋਈ ਅਧਿਕਾਰ ਨਹੀਂ, ਘੱਟੋ ਘੱਟ ਪੰਜ ਮੈਂਬਰ ਜ਼ਰੂਰੀ ਹੈ ਜੀ।
ਮੈਂ ਕਹਿੰਦਾ ਜੀ ਉਹ ਕੋਰਟ 'ਚ ਜਾਣ।
ਹਾਂਜੀ।
ਉਹ ਕੋਰਟ 'ਚ ਜਾਣ।
ਨਹੀਂ, ਉਹ ਤਾਂ ਉਹਨਾਂ ਦਾ ਮੈਟਰ ਆ, ਸਾਡਾ ਨਹੀਂ, ਸਾਡਾ ਸਵਾਲ ਹੈ।